ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਅੱਜ ਫੇਰ ਪਿੰਡ Jamsher ਦੀ ਪੰਚਾਇਤ ਵੱਲੋਂ ਇੱਕ ਬਹੁਤ ਸੋਹਣਾ ਕਦਮ ਚੱਕਿਆ ਜਾ ਰਿਹਾ ਜੀ। ਮੇਰੇ ਪਿੱਛੇ ਜਿਹੜੀ ਤੁਸੀਂ ਆਹ ਦੇਖਦੇ ਆ ਖੇਤ, ਇਹ 5 ਸਾਲ ਲਈ ਲੀਜ਼ ਤੇ ਲੈ ਲਏ ਗਏ ਆ। ਜਿਹੜੀਆਂ ਲੜਕੀਆਂ ਸਾਡੀਆਂ ਬੱਸ ਸਟੈਂਡ ਮੇਨ ਜਿਹੜਾ Jamsher khas, ਉੱਥੇ ਲੜਕੀਆਂ ਦਾ ਸਕੂਲ ਆ, ਉਹ ਸਕੂਲ ਨੂੰ ਗਰਾਊਂਡ ਹੈ ਨਹੀਂ ਸੀਗੀ ਤੇ ਜਿਹੜੀਆਂ ਬੱਚੀਆਂ ਸਾਡੀਆਂ ਉਹ ਖੇਲਣ ਤੋਂ ਬਹੁਤ ਔਖੀਆਂ ਸੀਗੀਆਂ। ਤੇ 5 ਸਾਲ ਲਈ ਇਹ ਖੇਤ ਲੀਜ਼ ਤੇ ਲੈ ਕੇ ਅੱਜ ਭੇਟ ਕੀਤੇ ਜਾਣੇ ਆ ਸਕੂਲ ਨੂੰ, ਉਹਨਾਂ ਬੱਚਿਆਂ ਨੂੰ ਕਿ ਜਿਹੜੇ ਇੱਥੇ ਆ ਕੇ ਆਪਣੀ ਪ੍ਰੈਕਟਿਸ ਕਰਨਗੀਆਂ। ਸੋ ਸਾਰਾ ਖੇਤ ਵਾਹ ਦਿੱਤਾ ਗਿਆ ਹੈ ਜੀ ਤੇ ਇੱਧਰ ਨਾਲ ਹੀ ਸਕੂਲ ਆ ਲੜਕੀਆਂ ਦਾ, Jamsher khas ਮੇਨ ਬੱਸ ਸਟੈਂਡ, ਤੇ ਗੇਟ ਇੱਧਰ ਦੀ ਹੈਗਾ ਆ ਜੀ। ਸੋ ਪੰਚਾਇਤ ਮੈਂਬਰ ਇਕੱਠੇ ਹੋ ਰਹੇ ਆ। ਮਹੰਤ ਸ਼੍ਰੀ ਪੁਰਸ਼ੋਤਮ ਗਿਰੀ ਜੀ ਆਪਣੇ ਪਵਿੱਤਰ ਕਰ ਕਲਮਾਂ ਦੇ ਨਾਲ ਇਹ ਰੀਬਨ ਕਟਾਈ ਕਰਨਗੇ ਤੇ ਜਿਹੜੀਆਂ ਬੱਚੇ ਆ, ਸਕੂਲ ਦਾ ਸਟਾਫ ਆ, ਉਹ ਵੀ ਆ ਰਿਹਾ ਜੀ। ਸੋ ਸਾਰਾ ਤੁਹਾਨੂੰ ਇਹ ਜਿਹੜਾ ਪ੍ਰੋਗਰਾਮ ਹੈ ਦਿਖਾਉਂਦੇ ਆ। ਸੋ ਬੜੀ ਖੁਸ਼ੀ ਦੀ ਗੱਲ ਆ, ਹਰ ਰੋਜ਼ ਪੰਚਾਇਤ ਨਵੀਆਂ ਪਲਾਂਘਾਂ ਪੱਟ ਰਹੀ ਆ ਪਿੰਡ Jamsher ਦੀ ਤਰੱਕੀ ਲਈ। ਸੋ ਬਹੁਤ ਘੱਟ ਸਮੇਂ ਦੇ ਵਿੱਚ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਕੰਮ ਨਹੀਂ ਕੋਈ ਹੋਇਆ ਸੀਗਾ, 6 ਮਹੀਨੇ ਹੋਏ ਆ ਹਲੇ ਸਿਰਫ ਪੰਚਾਇਤ ਨੂੰ ਬਣੀ ਹੋਈ ਨੂੰ, ਪਰ ਬਹੁਤ ਸਾਰੇ ਇਦਾਂ ਦੇ ਕੰਮ ਹੈ ਜਿਹੜੇ ਬਹੁਤ ਹਾਈ ਲੈਵਲ ਤੇ ਸ਼ੁਰੂ ਹੋਏ ਆ। ਸੋ ਵਧਾਈ ਦੀ ਪਾਤਰ ਆ ਸਾਡੇ ਵੱਲੋਂ ਵੀ ਪਿੰਡ Jamsher ਦੀ ਪੰਚਾਇਤ, ਮੋਹਤਬਰ ਸੱਜਣ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਨਾਲ ਤੁਰੇ ਹੁੰਦੇ ਆ, ਜਿਹੜੇ ਨਾਲ ਸਾਥ ਦਿੰਦੇ ਆ। ਸੋ ਇਹ ਸਕੂਲ ਦੀਆਂ ਬੱਚੀਆਂ ਜਿਹਨਾਂ ਕੋਲ ਗਰਾਊਂਡ ਹੈ ਨਹੀਂ ਸੀ, ਅੱਜ ਇਹਨਾਂ ਨੂੰ ਗਰਾਊਂਡ ਮਿਲਣ ਜਾ ਰਹੀ ਹੈ। ਸੋ ਥੋੜ੍ਹੀ ਬਹੁਤੀ ਗੱਲਬਾਤ ਵੀ ਕਰਾਂਗੇ ਕਿ ਕਿੱਦਾਂ ਲੱਗ ਰਿਹਾ ਇਹਨਾਂ ਨੂੰ ਅੱਜ। ਬਹੁਤ ਲੰਬੇ ਸਮਾਂ ਸੰਤਾਪ ਹੋ ਗਿਆ ਆ। ਬੱਚਿਓ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ, ਠੀਕ ਹੋ ਸਾਰੇ? ਚੜ੍ਹਦੀ ਕਲਾ? ਤੇ ਗਰਾਊਂਡ ਹੈ ਨਹੀਂ ਸੀ, ਅੱਜ ਗਰਾਊਂਡ ਮਿਲਣ ਲੱਗੀ ਹੈ ਸਾਰਿਆਂ ਨੂੰ, ਫੇਰ ਕਿੱਦਾਂ ਲੱਗਦਾ? ਬਹੁਤ ਵਧੀਆ ਲੱਗਦਾ। ਗਰਾਊਂਡ ਤੋਂ ਬਿਨਾਂ ਕਿੱਦਾਂ ਦਾ ਲੱਗਦਾ ਸੀ ਅੰਦਰ? ਘੁਟਣ ਜਿਹੀ ਹੁੰਦੀ ਸੀਗੀ। ਜਿਹੜੇ ਖੇਤ ਸਾਰੇ ਖਿਡਾਰੀ ਬੈਠੇ ਨਾ, ਸਾਰੇ ਖਿਡਾਰੀ ਤੁਸੀਂ? ਓਕੇ, ਤਾਂ ਹੁਣ ਅੱਜ ਗਰਾਊਂਡ ਮਿਲ ਜਾਣੀ, ਵਧਾਈਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ। ਤੇ ਵਧੀਆ ਵਧੀਆ ਪਲੇ ਕਰਨਾ ਆ, ਪਿੰਡ ਦਾ ਨਾਮ ਰੋਸ਼ਨ ਕਰਨਾ, ਠੀਕ ਹੈ, ਸਕੂਲ ਦਾ ਨਾਮ ਰੋਸ਼ਨ ਕਰਨਾ, ਠੀਕ ਹੈ ਨਾ? ਤੇ ਇੱਧਰ ਸਾਡੇ ਮੈਡਮ ਵੀ ਆ ਗਏ। ਸਤਿ ਸ਼੍ਰੀ ਅਕਾਲ ਜੀ। ਆ ਜਾਓ, ਆ ਜਾਓ, ਆ ਜਾਓ, ਅੱਗੇ ਹੋ ਜਾਓ। ਤੇ ਬੱਚੀਆਂ ਦੇ ਚਿਹਰਿਆਂ ਤੇ ਤੁਸੀਂ ਦੇਖ ਸਕਦੇ ਆ ਪੂਰੀ ਖੁਸ਼ੀ ਆ ਕਿ ਅੱਜ ਸਾਨੂੰ ਗਰਾਊਂਡ ਮਿਲ ਜਾਣੀ ਆ। ਅਸੀਂ ਵੀ ਲੰਬੀਆਂ ਪਲਾਂਘਾਂ ਪੁੱਟਾਂਗੇ ਆਉਣ ਵਾਲੇ ਸਮੇਂ ਵਿੱਚ, ਪਿੰਡ ਦਾ, ਸਕੂਲ ਦਾ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਾਂਗੇ, ਜਿਹੜੀ ਜਿਹੜੀ ਖੇਡ ਦੇ ਵਿੱਚ ਬੱਚੀਆਂ ਖੇਡਦੀਆਂ ਆ। ਸੋ ਸਕੂਲ ਦਾ ਸਟਾਫ ਵੀ ਸਾਰਾ ਆ ਰਿਹਾ ਜੀ। ਸਤਿ ਸ਼੍ਰੀ ਅਕਾਲ। ਹੋਰ ਜੀ, ਠੀਕ ਹੋ? ਸਾਡੇ ਨਾਲ ਪ੍ਰਿੰਸੀਪਲ ਮੈਡਮ, ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ?
ਬਸ ਵਧੀਆ।
ਸੋ ਸਕੂਲ ਦੇ ਕੋਲ ਗਰਾਊਂਡ ਹੈ ਨਹੀਂ ਸੀ ਬਹੁਤ ਲੰਬੇ ਸਮੇਂ, ਜਦ ਅਸੀਂ ਸੁਰਤ ਸਾਂਭੀ ਕਦੇ ਦੇਖਿਆ ਨਹੀਂ ਬੱਚੀਆਂ ਨੂੰ ਕਿਸੇ ਨੇ ਸੋਚਿਆ ਹੋਵੇ ਕਿ ਗਰਾਊਂਡ ਦਿੱਤੀ ਜਾਵੇ, ਇਹ ਬੱਚੀਆਂ ਦੀ ਵੀ ਖੇਡ ਵੱਲ ਆਪਾਂ ਲਾਈਏ ਕਿਸੇ ਨੂੰ।
ਹਾਂਜੀ
ਤੁਹਾਨੂੰ ਅੱਜ ਗਰਾਊਂਡ ਮਿਲ ਰਹੀ ਹੈ ਸਕੂਲ ਨੂੰ, ਤੁਹਾਨੂੰ ਕਿੱਦਾਂ ਲੱਗ ਰਿਹਾ?
ਹਾਂਜੀ। ਦੇਖੋ, ਸਾਡੇ ਲਈ ਤਾਂ ਇੱਕ ਬਹੁਤ ਹੀ ਮਾਣ ਵਾਲੀ ਔਰ ਖੁਸ਼ੀ ਵਾਲੀ ਗੱਲ ਆ ਕਿ ਅਸੀਂ ਸਰਪੰਚ ਸਾਹਿਬ ਨੂੰ ਸਿਰਫ ਇੱਕ ਵਾਰੀ ਕਿਹਾ ਸੀ, ਜਦੋਂ ਪਹਿਲੀ ਵਾਰੀ ਸਾਡੇ ਸਕੂਲ ਆਏ ਆ, ਕਿ ਸਾਡੇ ਬੱਚਿਆਂ ਦੇ ਕੋਲ ਨਾ ਸਕੂਲ ਦੇ ਵਿੱਚ ਗਰਾਊਂਡ ਨਹੀਂ ਹੈਗੀ।
ਜੀ ਜੀ ਜੀ,
ਉਹ ਬਾਹਰ ਜਿਹੜੀ ਸਾਡੇ ਕੋਲ ਛੋਟੀ ਜਿਹੀ ਜਗ੍ਹਾ ਹੈਗੀ, ਉਹਦੇ ਵਿੱਚ ਹੀ ਬੱਚੇ ਖੇਡਦੇ ਸੀਗੇ, ਜਿਹਦੇ ਵਿੱਚ ਖੇਡਾਂ ਦਾ ਕੋਈ ਇੰਨਾ ਜ਼ਿਆਦਾ ਵਿਕਾਸ ਨਹੀਂ ਹੋ ਸਕਦਾ।
ਠੀਕ ਹੈ ਜੀ। ਜੀ ਜੀ, ਛੋਟੀ ਜਗ੍ਹਾ ਆ ਜੀ। ਜੀ ਮੈਮ, ਬਿਲਕੁਲ।
ਤੇ ਹੁਣ ਸਾਨੂੰ ਇੰਨੀ ਖੁੱਲ੍ਹੀ ਗਰਾਊਂਡ ਜਿਹੜੀ ਆ ਇਹਨਾਂ ਦੁਆਰਾ ਪ੍ਰੋਵਾਈਡ ਕੀਤੀ ਗਈ ਆ, ਤੇ ਅਸੀਂ ਅੱਜ ਬਹੁਤ ਮਾਣ ਵੀ ਮਹਿਸੂਸ ਕਰ ਰਹੇ ਹਾਂ।
ਜੀ ਜੀ ਜੀ
ਪੂਰੀ ਗ੍ਰਾਮ ਪੰਚਾਇਤ Jamsher ਦਾ, ਸਰਪੰਚ ਸਾਹਿਬ ਦਾ, ਸਾਰੇ ਪਤਵੰਤੇ ਸੱਜਣ ਤੇ ਮਹੰਤ ਸਾਹਿਬ ਜੀ, ਸਾਰਿਆਂ ਦਾ ਅਸੀਂ ਜਿਹੜਾ ਬਹੁਤ ਦਿਲੋਂ ਸ਼ੁਕਰਗੁਜ਼ਾਰ ਹੈਗੇ ਆ ਕਿ ਸਾਡੇ ਬੱਚਿਆਂ ਦੀ ਬਿਹਤਰੀ ਲਈ ਇਹਨਾਂ ਨੇ ਇੰਨਾ ਸੋਚਿਆ, ਔਰ ਬੱਚਿਆਂ ਨੂੰ ਅਸੀਂ ਹੋਰ ਵੀ ਜਿਹੜੀ ਹੈ ਤਰੱਕੀ ਕਰਾਵਾਂਗੇ ਤਾਂ ਕਿ ਉਹ ਖੇਡਾਂ ਦੇ ਖੇਤਰ ਦੇ ਵਿੱਚ ਬਹੁਤ ਅੱਗੇ ਨਿਕਲ ਸਕਣ।
ਜੀ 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 ਬਿਲਕੁਲ ਮੈਮ।
ਪੜ੍ਹਾਈ ਦੇ ਨਾਲ ਨਾਲ ਖੇਡਾਂ ਜਿਹੜੀਆਂ ਬਹੁਤ ਜ਼ਰੂਰੀ ਹੈਗੀਆਂ।
ਮੈਂ ਇੱਕ ਗੱਲ ਹੋਰ, ਚਲੋ ਪਿੰਡ ਵਾਲਿਆਂ ਨੂੰ ਨਹੀਂ ਪਤਾ ਹੁੰਦਾ, ਆਪਣੇ ਸਕੂਲ ਦੇ ਜਿਹੜੀਆਂ ਬੱਚੀਆਂ ਕਿਹੜੀ ਕਿਹੜੀ ਖੇਡ ਖੇਡਦੀਆਂ ਜਿਹਨਾਂ ਨੇ ਮੱਲਾਂ ਮਾਰੀਆਂ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
National football game
ਸਾਡੇ ਕੋਲ ਇਸ ਵਾਰ ਇੱਕ ਲੜਕੀ ਸਾਡੀ ਨੈਸ਼ਨਲ football ਦੇ ਵਿੱਚ ਵੀ ਸਿਲੈਕਟ ਹੋਈ ਹੈ।
ਕਿਆ ਬਾਤ ਹੈ ਜੀ, ਬਹੁਤ ਵਧੀਆ ਮੈਮ।
ਹਾਂਜੀ, ਮਨੀਪੁਰ ਗਈ ਹੋਈ ਸੀ ਕੈਂਪ ਲਗਾਉਣ।
ਅੱਛਾ ਜੀ, ਕਿਉਂਕਿ ਇਹਨਾਂ ਗੱਲਾਂ ਦਾ ਨਾ ਜਦੋਂ ਆਪਾਂ ਹੁਣ ਸੋਸ਼ਲ ਮੀਡੀਆ ਯੂਜ਼ ਕਰਦੇ ਹਾਂ, ਇਸ ਚੀਜ਼ ਦਾ ਕਿਸੇ ਨੂੰ ਨਹੀਂ ਪਤਾ ਸਾਡੇ ਇੱਥੋਂ ਵੀ ਕੋਈ ਇਸ ਸਕੂਲ ਚੋਂ ਬੱਚੀ ਮਣੀਪੁਰ ਖੇਡ ਕੇ ਆਈ ਹੈ, ਕਿਸੇ ਨੂੰ ਨਹੀਂ ਪਤਾ ਹੋਣਾ।
ਹਾਂਜੀ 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 ਹਾਂਜੀ
ਤੇ ਜਦੋਂ ਹੁਣ ਸਕੂਲ ਦੀ ਗਰਾਊਂਡ ਹੋ ਜਾਊਗੀ, ਉਹਦੇ ਨਾਲ ਇਹ ਹੋਰ ਵੱਡੀਆਂ ਪਲਾਂਘਾਂ ਪੁੱਟਣਗੇ ਨਾ, ਤੇ ਜਿਹਦੇ ਨਾਲ ਸਕੂਲ ਦਾ, ਪਿੰਡ ਦਾ, ਮਾਤਾ ਪਿਤਾ ਦਾ ਨਾਮ।
ਹਾਂਜੀ, ਬਿਲਕੁਲ ਜੀ, ਬਿਲਕੁਲ। ਕਿਉਂਕਿ ਕਈ ਵਾਰੀ ਪੇਰੈਂਟਸ ਜਿਹੜੇ ਨਾ ਬਾਹਰ ਕਿਸੇ ਹੋਰ ਜਗ੍ਹਾ ਤੇ ਖੇਡਣ ਨਹੀਂ ਭੇਜਦੇ ਜੇ ਗਰਾਊਂਡ ਨਾ ਹੋਵੇ ਤਾਂ, ਤੇ ਕੋਲ ਸਾਡੇ ਕੋਲ ਹੋਏਗੀ ਤੇ ਫਿਰ ਪੇਰੈਂਟਸ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ, ਉਹ ਵੀ ਕਹਿੰਦੇ ਕਿ ਚਲੋ ਆਪਣੀ ਸੁਪਰਵਿਜ਼ਨ ਦੇ ਵਿੱਚ ਹੀ ਬੱਚੇ ਖੇਡ ਰਹੇ ਆ।
ਜੀ ਬਿਲਕੁਲ ਮੈਮ, ਪ੍ਰੋਬਲਮ ਨਹੀਂ ਹੁੰਦੀ। ਜੀ ਬਿਲਕੁਲ ਮੈਮ,
ਇਹਦੇ ਨਾਲ ਨਾਲ ਐਥਲੈਟਿਕਸ ਦੇ ਵਿੱਚ ਬੱਚੇ ਸਾਡੇ ਜਾਂਦੇ ਆ, ਠੀਕ ਹੈ ਨਾ, ਤਾਂ ਐਥਲੈਟਿਕਸ ਦੀਆਂ ਜਿੰਨੀਆਂ ਵੀ ਅਲੱਗ-ਅਲੱਗ ਗੇਮਸ ਹੈਗੀਆਂ ਆ, ਤਾਂ ਬਾਕੀ ਚਲੋ ਆਪਾਂ ਹੁਣ ਅੱਗੇ ਹੋਰ ਕੋਸ਼ਿਸ਼ ਕਰਾਂਗੇ ਕਿ ਬੱਚੇ ਹੋਰ ਅੱਗੇ ਤੋਂ ਅਗਲੇ ਲੈਵਲ ਦੇ ਉੱਤੇ ਜਾਣ,
ਠੀਕ ਹੈ ਜੀ। ਜੀ ਜੀ, ਕੋਸ਼ਿਸ਼ ਕਰਾਂਗੇ। ਨਹੀਂ ਬਿਲਕੁਲ, ਨਹੀਂ ਬਿਲਕੁਲ ma'am, thank you, thank you.
ਸਾਡੇ football ਦੇ ਸਟੇਟ ਵਿਨਰ ਬੱਚੇ ਵੀ ਹੈਗੇ।
ਪੋਜੀਸ਼ਨਾਂ ਲੈ। ਹਾਂ, ਸਟੇਟ ਦੇ ਵਿੱਚ ਵੀ ਹੈ।
ਠੀਕ ਹੈ,
football 'ਚ ਵੀ ਸਾਡੇ ਬੱਚੇ ਜਿਹੜੇ ਆ ਸਟੇਟ ਵਿਨਰ ਆਈ, ਉਹੀ ਲੜਕੀ ਸਾਡੀ ਨੈਸ਼ਨਲ ਰਿਪਰੈਜ਼ੈਂਟ ਕੀਤਾ ਉਹਨੇ ਤੇ ਪੰਜਾਬ ਵਿੱਚ ਉਹ ਸਾਡੇ ਜਲੰਧਰ ਦੀ ਇਹ ਲੜਕੀ ਸਿਲੈਕਟ ਹੋਈ ਸੀਗੀ ਤੇ ਮਨੀਪੁਰ ਇੰਫਾਲ ਦੇ ਵਿੱਚ ਗੇਮਸ ਹੋਈਆਂ, ਨੈਸ਼ਨਲ ਗੇਮਸ, ਸਕੂਲ ਗੇਮਸ, ਤੇ ਉੱਥੋਂ ਉਹ ਖੇਡ ਕੇ ਆਈ ਹੈਗੀ ਆ।
ਠੀਕ ਹੈ ਜੀ, ਠੀਕ ਹੈ ਮੈਮ। ਜੀ ਮੈਮ,
ਤੇ ਟਾਈਮ ਟੂ ਟਾਈਮ ਡਿਸਟ੍ਰਿਕਟ 'ਚ ਵੀ ਪੋਜੀਸ਼ਨਸ ਆਉਂਦੀਆਂ ਬੱਚਿਆਂ ਦੀਆਂ।
ਠੀਕ ਹੈ ਜੀ,
ਸਿਰਫ ਸਾਡੇ ਕੋਲ ਗਰਾਊਂਡ ਦੀ ਘਾਟ ਸੀ, ਸਰਪੰਚ ਸਾਹਿਬ ਦੇ ਐਫਰਟ ਦੇ ਨਾਲ ਸਾਨੂੰ ਗਰਾਊਂਡ ਮਿਲ ਗਈ ਆ ਤੇ ਅਸੀਂ ਜ਼ਰੂਰ ਪੂਰੀ ਕੋਸ਼ਿਸ਼ ਕਰਾਂਗੇ ਵੀ ਬੱਚਿਆਂ ਨੂੰ ਅੱਛਾ ਮੈਸੇਜ ਜਾਵੇ ਪਿੰਡ ਵਿੱਚ ਵੀ, ਨਸ਼ਿਆਂ ਦੇ ਵਿਰੁੱਧ ਵੀ ਤੇ ਹੈਲਥ ਵਾਈਜ਼ ਵੀ।
ਠੀਕ ਹੈ ਜੀ। ਜੀ ਬਿਲਕੁਲ, ਜੀ ਬਿਲਕੁਲ,
ਅਸੀਂ ਤਾਂ ਕਵਾਂਗੇ ਪਿੰਡ ਦੇ ਬਜ਼ੁਰਗ ਵੀ ਆ ਕੇ ਸਾਡੇ ਨਾਲ ਇੱਥੇ ਮਿਲਣ ਤਾਂ ਕਿ ਜਿਹੜਾ ਅੱਛਾ ਮੈਸੇਜ ਹੋਰ ਵੀ ਜਾਵੇ।
ਅਸੀਂ ਬੱਚਿਆਂ ਨੂੰ ਅੱਗੇ ਤਰੱਕੀ ਵੱਲ ਵਧਾ ਸਕੀਏ।
ਹਾਂਜੀ ਹਾਂਜੀ, ਸਰਪੰਚ ਸਾਹਿਬ ਦਾ ਜਿਹੜਾ ਇਹ ਸੁਪਨਾ ਵਧੀਆ ਅਸੀਂ ਲੈ ਕੇ ਅੱਗੇ ਜਾ ਸਕਦੇ।
ਠੀਕ ਹੈ, thank you ma'am very much ਜੀ। ਤੇ ਇਹ ਸੀ ਸਕੂਲ ਦਾ ਸਟਾਫ, ਬੜੇ ਖੁਸ਼ ਆ ਸਾਰੇ ਅੱਜ ਕਿ ਇਹਨਾਂ ਬੱਚਿਆਂ ਨੂੰ ਅੱਜ ਗਰਾਊਂਡ ਮਿਲ ਜਾਣੀ ਆ। ਸੋ ਮਾਤਾ ਪਿਤਾ ਨੂੰ ਵੀ ਬੇਨਤੀ ਆ, ਆਪਣੇ ਬੱਚਿਆਂ ਨੂੰ ਸਿਰਫ ਆਈਲੈਟਸ ਤੱਕ ਨਾ ਸੀਮਿਤ ਰੱਖੋ ਕਿ ਇਕੱਲਾ ਆਈਲੈਟਸ ਕਰਾ ਕੇ ਆਪਾਂ ਬਾਹਰ ਤੋਰ ਦੇਣੇ ਆ। ਉਹਨਾਂ ਨੂੰ ਉਹਨਾਂ ਰੁਝਾਨ ਗੇਮਾਂ ਵੱਲ ਬਣਾਓ ਤਾਂ ਕਿ ਆਪਣੇ ਬੱਚੇ ਨਾਮ ਰੋਸ਼ਨ ਕਰ ਸਕਣ। ਇਕੱਲਾ ਪੈਸਾ ਕੰਮ ਨਹੀਂ ਆਉਂਦਾ, ਜਦੋਂ ਇਕੱਲਾ ਪੈਸੇ ਦੇ ਨਾਲ ਜ਼ਿੰਦਗੀ ਚੱਲ ਸਕਦੀ ਆ, ਨਾਮ ਨਹੀਂ ਚੱਲ ਸਕਦਾ।
ਤੁਹਾਡਾ ਨਾਮ ਇਹਨਾਂ ਬੱਚਿਆਂ ਨੇ ਪੜ੍ਹਾਈ ਕਰਕੇ ਨਾਲ ਨਾਲ ਖੇਡਾਂ ਵਿੱਚ ਅੱਗੇ ਜਾ ਕੇ ਬਣਾਉਣਾ ਆ। ਸੋ ਮਾਤਾ ਪਿਤਾ ਨੂੰ ਇਹ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਉਤਸ਼ਾਹਿਤ ਕਰਿਆ ਕਰੋ, ਇਹਨਾਂ ਬੱਚੀਆਂ ਨੂੰ ਵੀ, ਕਿ ਜਿਹੜੀ ਗੇਮ ਦੇ ਵਿੱਚ ਉਹ ਅੱਗੇ ਜਾਣਾ ਚਾਹੁੰਦੇ ਆ, ਸਾਥ ਦਿਆ ਕਰੋ ਪੂਰਾ। ਸੋ ਮਹੰਤ ਪੁਰਸ਼ੋਤਮ ਗਿਰੀ ਚਿਮਟੇ ਵਾਲੇ ਆ ਰਿਹਾ ਜੀ, ਰੀਬਨ ਕਟਾਈ ਹੋਣੀ ਆ। ਸੋ ਮਹੰਤ ਪੁਰਸ਼ੋਤਮ ਗਿਰੀ ਜੀ ਚਿਮਟੇ ਵਾਲੇ, ਜਿਨ੍ਹਾਂ ਦੇ ਕਰ ਕਲਮਾਂ ਦੇ ਨਾਲ ਅੱਜ ਇਹ ਉਦਘਾਟਨ ਹੋਣਾ ਜੀ ਗਰਾਊਂਡ ਦਾ, ਬੱਚਿਆਂ ਨੂੰ ਸਮਰਪਿਤ ਕੀਤੀ ਜਾਣੀ ਆ। ਸੋ ਪਹੁੰਚ ਚੁੱਕੇ ਆ।
ਜਿਹੜਾ ਜੀ ਕਾ ਚਪੇੜਾ ਮਾਰ ਲੜਦੇ ਨਹੀਂ ਜੀ। ਮੰਮੀ ਠੀਕ ਹੈ, ਠੀਕ ਹੈ। ਉਹ ਚਾਹੇ ਜੋ ਮਰਜ਼ੀ ਹੋਏ, ਹੱਥ ਨਹੀਂ ਚਲਾਉਣਾ ਚਾਹੀਦਾ ਨਾ। ਹਾਂ, ਜ਼ਬਾਨੀ ਗੱਲਾਂ ਜੋ ਮਰਜ਼ੀ ਕਰੋ। ਨਹੀਂ, ਬਾਹਲੀ ਜ਼ਿਆਦਾ ਗੁੱਸਾ ਆਇਆ ਨਾ ਜ਼ਿਆਦਾ।
ਉਹਨਾਂ ਨੂੰ ਜੀ। ਸੋ ਇਹ ਬੱਚੇ ਜਿਨ੍ਹਾਂ ਨੂੰ ਅੱਜ ਗਰਾਊਂਡ ਮਿਲਣੀ ਹੈ, ਕਿੱਦਾਂ ਨਿਆਣੋ, ਕਿੱਦਾਂ ਲੱਗਦਾ ਗਰਾਊਂਡ ਮਿਲ ਜਾਣੀ ਆ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਠੀਕ ਹੈ, ਹੁਣ ਗਰਾਊਂਡ ਆਪਣੀ ਹੋ ਜਾਣੀ ਹੈ ਨਾ। ਖੇਲਣ ਤੋਂ ਔਖੇ ਹੁੰਦੇ ਸੀ ਅੱਗੇ, ਹੁਣ ਠੀਕ ਆ। ਕੀ ਖੇਡਦੀ ਹੁੰਦੀ ਆ?
football.
football ਖੇਡਦੀ ਆ, ਕਿਆ ਬਾਤ ਆ। ਅੱਗੇ ਜਾਣਾ football 'ਚ, ਵੱਡੀ player ਬਣਨਾ ਪੱਕਾ? ਹੁਣ ਤਾਂ ਬਣ ਜੀ ਹੈ ਨਾ, ਹੁਣ ਤਾਂ ਗਰਾਊਂਡ ਆਪਣੀ ਹੋ ਗਈ। ਠੀਕ ਹੈ। ਇੱਧਰ ਸਾਡੇ ਭਾਜੀ ਮਨੀਸ਼ ਜੀ ਵੀ।
ਇੱਕ ਨਾ ਇਧਰੋਂ ਕਰੀ, ਇੱਕ ਉਧਰੋਂ। ਸਾਰੇ ਪਾਸੇ ਫੋਟੋ ਛੱਡ ਦੇ ਇਹਨੂੰ, ਬੱਚੇ ਨੂੰ ਛੱਡ ਦੇ। ਲਿਆਂਦੇ ਜੀ, ਲਿਆਂਦੇ ਮਾੜੇ ਸਾਰਾ ਕੁਝ ਹੈਗਾ ਜੀ, ਹੈਗਾ ਜੀ ਪ੍ਰਸ਼ਾਦ ਹੈਗਾ।
ਇੱਕ ਦਾਣਾ ਵੀ ਨਹੀਂ ਲੈਣਾ।
ਹਾਂਜੀ ਮਾਰੇ, ਹਾਂਜੀ।
ਲਓ ਜੀ, ਉਦਘਾਟਨ ਹੋ ਗਿਆ ਗਰਾਊਂਡ ਦਾ ਤੇ ਰੀਬਨ ਕੱਟਿਆ ਗਿਆ। ਬੱਚੇ ਪੂਰੇ ਖੁਸ਼ ਜਿਨ੍ਹਾਂ ਨੇ ਇਸ ਗਰਾਊਂਡ ਵਿੱਚ ਖੇਡਣਾ ਆ। ਠੀਕ ਹੈ ਨਾ, ਹੁਣ ਖੇਡਿਆ ਕਰਨਾ ਨਾ। ਕਿਆ ਬਾਤ ਹੈ। ਹਾਂਜੀ। ਜਾਓ ਗੇੜੀ ਗੂੜੀ ਲਾ ਕੇ ਆਓ ਹੁਣ ਗਰਾਊਂਡ ਦੀ ਵੀ ਦੇਖੋ, ਘੁੰਮ ਫਿਰ ਕੇ, ਗਰਾਊਂਡ ਤੁਹਾਡੀ ਆ ਭਾਈ। ਹਾਂਜੀ, ਹਾਂਜੀ, ਜਾਓ, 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 ਜਾਓ। ਲਓ ਜੀ, ਨਿਆਣੇ ਪੂਰੇ ਖੁਸ਼।
ਆ ਜਾਂਦੇ। ਉਹ ਨਿਆਣਿਆਂ ਨੂੰ ਚਾਅ ਹੀ ਬਹੁਤ ਆ ਮਾਮਾ, ਅਗਲੇ ਚਾਅ ਹੀ ਬਹੁਤ ਨਿਆਣਿਆਂ ਨੂੰ ਦੇਖਦਾ। ਲਓ ਜੀ, ਕਦੋਂ ਤੋਂ ਇਹ ਬੱਚੇ ਦਿਲਾਂ 'ਚ ਆਪਣੇ ਜਿਹੜੇ ਨਾ ਅਰਮਾਨ ਦੱਬ ਕੇ ਬੈਠੇ ਹੋਣੇ ਆ ਕਿ ਵੱਡੀ ਸਾਰੀ ਗਰਾਊਂਡ ਹੋਵੇ, ਅਸੀਂ ਵੀ ਖੇਲੀਏ।
ਦੇਖੋ ਜੀ, ਕਿੰਨੀ ਖੁਸ਼ੀ ਵਾਲੀ ਗੱਲ ਆ ਬੱਚੇ। ਕਿਹੜੀ ਗੇਮ ਖੇਡਦੇ ਬੱਚੇ?
ਸਾਡੇ ਸਕੂਲ ਲਈ, ਪਿੰਡ ਲਈ ਬਹੁਤ ਮਾਣ ਵਾਲੀ ਗੱਲ ਆ। ਇਹ ਬੱਚੀ ਸੁਨੈਨਾ ਜਿਹੜੀ ਆ, ਇਹ ਨੈਸ਼ਨਲ ਖੇਡ ਕੇ ਆਈ ਜੀ, ਪਿੰਡ ਨੂੰ ਰੈਫਰ ਕਰਕੇ, ਸਕੂਲ ਨੂੰ ਰੈਫਰ ਕਰਕੇ, ਪੰਜਾਬ ਨੂੰ ਰੈਫਰ ਕਰਕੇ ਮਨੀਪੁਰ ਬੇਟਾ ਖੇਡ ਕੇ ਨੈਸ਼ਨਲ। ਬਹੁਤ ਬਹੁਤ ਮੁਬਾਰਕਾਂ। ਕਿੱਦਾਂ ਦਾ ਐਕਸਪੀਰੀਅੰਸ ਰਿਹਾ, ਇਹ ਦੱਸੋ ਪਹਿਲਾਂ ਤਾਂ।
ਬਹੁਤ ਵਧੀਆ ਹੀ ਸੀ।
ਵਧੀਆ ਸੀ।
ਹਾਂਜੀ।
ਤੇ ਅੱਗੇ ਗਰਾਊਂਡ ਹੈ ਨਹੀਂ ਸੀ, ਫੇਰ ਵੀ ਤੁਸੀਂ ਉੱਥੇ ਤੱਕ ਪਹੁੰਚੇ ਆ ਤੇ ਅੱਜ ਗਰਾਊਂਡ ਮਿਲ ਗਈ ਸਕੂਲ ਨੂੰ। ਕਿੱਦਾਂ ਦਾ ਮਹਿਸੂਸ ਕਰਦੇ ਹੋ?
ਹਾਂਜੀ, ਵਧੀਆ ਕਰਦੇ ਆ।
ਹਾਂਜੀ।
ਹਾਂਜੀ, ਵਧੀਆ ਕਰਦੇ ਆ।
ਵਧੀਆ, ਹੁਣ ਗਰਾਊਂਡ ਆ ਗਈ, ਹੁਣ ਤਾਂ ਅੱਗੇ ਜਾਓਗੇ ਹੋਰ ਨੈਸ਼ਨਲ ਤੋਂ ਨਾ, ਵੱਡੀਆਂ ਪਲਾਂਘਾਂ ਪੁੱਟੋਗੇ।
ਹਾਂਜੀ। ਹਾਂਜੀ।
ਠੀਕ ਆ। ਤੇ ਕੀ ਏਮ ਲੈ ਕੇ ਚੱਲੇ ਆ ਗੇਮ ਦੇ ਵਿੱਚ ਕਿ ਆਪਾਂ ਕਿੱਥੇ ਤੱਕ ਪਹੁੰਚਣਾ ਆ?
ਅੱਗੇ ਖੇਲਾਂਗੇ ਹੋਰ।
ਅੱਗੇ ਹੋਰ ਖੇਲਾਂਗੇ, ਨਾਮ ਰੋਸ਼ਨ ਕਰੋਗੇ ਸਕੂਲ ਦਾ, ਮਾਪਿਆਂ ਦਾ, ਪਿੰਡ ਦਾ, ਆਪਣੇ ਟੀਚਰ ਸਾਹਿਬਾਨ ਦਾ।
ਹਾਂਜੀ। ਹਾਂਜੀ।
ਠੀਕ ਹੈ ਜੀ, thank you very much ਜੀ। ਤੇ ਤੁਹਾਡੇ ਕੋਚ ਸਾਹਿਬ ਸਕੂਲ ਤੋਂ ਪੀਟੀ ਮੈਡਮ? ਅੱਛਾ, ਇਹ ਆਸ਼ਾ ਮੈਡਮ ਜੀ, ਇਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਬੱਚੀ ਖੇਡ ਕੇ ਆਈ ਸੀ ਸੁਨੈਨਾ, ਹਨਾ, ਮਨੀਪੁਰ Football ਦੀ ਗੇਮ।
ਹਾਂਜੀ, football.
ਤੇ ਤੁਸੀਂ ਇਹਨੂੰ ਕਿੱਦਾਂ ਦੇਖਦੇ ਆ ਕਿ ਤੁਹਾਡੇ ਸਕੂਲ 'ਚੋਂ ਇੱਕ ਨੈਸ਼ਨਲ player ਨਿਕਲਿਆ ਜਿਹੜਾ ਮਨੀਪੁਰ ਖੇਡ ਕੇ ਆਇਆ, ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਦੇਖੋ, ਇਹ ਤੇ ਬਹੁਤ ਇਹਦੇ ਚ ਬੱਚੇ 'ਚ ਆਪਣੇ 'ਚ ਹੀ ਬਹੁਤ ਉਤਸ਼ਾਹ ਸੀਗਾ, ਕਿਉਂਕਿ ਗਰਾਊਂਡ ਤਾਂ ਹੈ ਨਹੀਂ ਸੀ ਆਪਣੇ ਕੋਲ।
ਜੀ ਜੀ ਜੀ
ਆਪਣੇ ਸਕੂਲ, ਆਪਣੇ ਪਿੰਡ ਵਿੱਚ ਕੋਈ ਗਰਾਊਂਡ ਬਣਾਈ ਹੈ ਤੁਸੀਂ, ਤੇ ਉੱਥੇ ਜਾ ਕੇ ਇਹ ਪ੍ਰੈਕਟਿਸ ਕਰਦੇ ਹੁੰਦੇ ਸੀ।
ਜੀ ਜੀ
ਉੱਥੇ ਸ਼ਾਮ ਨੂੰ ਬੱਚੇ ਪ੍ਰੈਕਟਿਸ ਕਰਦੇ, ਤੇ ਮੈਂ ਤਾਂ ਇਹਦਾ ਫਾਈਂਡ ਆਊਟ ਸਿਰਫ ਟੈਲੈਂਟ ਹੀ ਕਰ ਸਕੀ, ਕਿਉਂਕਿ ਮੇਰੇ ਕੋਲ ਗਰਾਊਂਡ ਤਾਂ ਹੈ ਨਹੀਂ ਸੀ football ਦੀ।
ਗਰਾਊਂਡ ਹੈ, ਬਿਲਕੁਲ ਬਿਲਕੁਲ ਜੀ,
ਪਰ ਫਿਰ ਵੀ ਇਹਨੇ ਬੱਚੇ ਦੇ ਆਪਣੇ ਹੀ ਐਫਰਟ ਸੀਗੇ। ਮੈਂ ਤਾਂ ਇਹਨੂੰ ਇੰਨਾ ਕਿਹਾ ਕਿ ਮੈਂ ਤੇਰੇ ਨਾਲ ਜਾਊਂਗੀ ਜਿੱਥੇ ਮਰਜ਼ੀ, ਜਿੱਥੇ ਵੀ ਟੂਰਨਾਮੈਂਟ ਹੋਊਗਾ ਮੈਂ ਤੇਰੇ ਨਾਲ ਜਾਊਂਗੀ।
ਲੋੜ ਪਈ ਹੈ ਨਾ, ਕਿਆ ਬਾਤ।
ਬਟ ਇਹ ਕਿ ਮਿਹਨਤ ਇਹਦੀ ਆਪਣੀ ਆ, ਅਸੀਂ ਸਿਰਫ ਇਹਨੂੰ ਗਾਈਡ ਕਰ ਸਕੇ।
ਬਹੁਤ ਵੱਡੀ ਮੈਮ ਗੱਲ ਹੈ, ਜਦੋਂ ਅਸੀਂ ਬੱਚੇ ਨੂੰ ਪੁਸ਼ਅਪ ਕਰਦੇ ਆ, ਉਹਨਾਂ ਖੜੇ ਹੁੰਦੇ ਆ, ਤਾਂ ਉਹ ਵੀ ਚੀਜ਼ ਬਹੁਤ ਵੱਡੀ ਆ।
ਹਾਂਜੀ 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 ਹਾਂਜੀ
ਨਹੀਂ ਤਾਂ ਇਹ ਚੀਜ਼ ਹੁੰਦੀ ਨਹੀਂ, ਹਰ ਕਿਸੇ ਵਿੱਚ ਨਹੀਂ ਹੁੰਦੀ ਕਿ ਆਪਾਂ ਕਿ ਬੱਚੇ ਨੂੰ ਪੁਸ਼ਅਪ ਕਰੀਏ ਕਿ ਅਸੀਂ ਤੇਰੇ ਨਾਲ ਆ ਪੂਰਾ ਨਾ।
ਹਾਂਜੀ ਹਾਂਜੀ। ਨਹੀਂ, ਅਸੀਂ ਹਰ ਸਾਲ ਅਸੀਂ 70 ਤੋਂ 80 ਬੱਚੇ ਲੈ ਜਾਂਦੇ ਹਾਂ, ਚਾਹੇ ਸਾਡੇ ਕੋਲ ਗਰਾਊਂਡ ਨਹੀਂ ਵੀ ਹੈ, ਕਿਉਂਕਿ ਮੈਂ ਸੋਚਦੀ ਕਿ ਬੱਚੇ ਨੂੰ ਬਾਹਰਲਾ ਐਟਮੋਸਫੀਅਰ ਵੀ ਪਤਾ ਲੱਗਣਾ ਚਾਹੀਦਾ।
ਠੀਕ ਹੈ ਜੀ। ਜੀ ਬਿਲਕੁਲ ਮੈਮ।
ਉੱਥੇ ਅਲੱਗ-ਅਲੱਗ ਸਕੂਲਾਂ ਦੇ ਬੱਚੇ ਆਏ ਹੁੰਦੇ, ਗਰਾਊਂਡ ਦੇਖੇ ਬੱਚਾ, ਟਰੈਕ ਦੇਖੇ।
ਜੀ ਜੀ ਜੀ
ਹਰ ਸਾਲ ਅਸੀਂ 70, 75, 80 ਬੱਚੇ ਲੈ ਕੇ ਜਾਣੇ ਆ। football 'ਚ ਵੀ ਲੈ ਕੇ ਜਾਣੇ ਆ, ਆਪਣੇ ਬੈਡਮਿੰਟਨ 'ਚ ਤਿੰਨੋਂ ਗਰੁੱਪ 'ਚ ਲੈ ਕੇ ਜਾਣੇ ਆ 15 ਬੱਚੇ, ਤੇ ਇਹਦੇ ਐਥਲੈਟਿਕਸ ਵੀ 20 ਤੋਂ 25 ਬੱਚੇ ਹੋ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
football 'ਚ ਤਾਂ ਦੇਖੋ 18 ਦੀ ਟੀਮ ਆ, ਤਿੰਨੋਂ ਗਰੁੱਪ 14, 17, 19 ਦੇ ਇਹ ਵੀ ਲੈ ਕੇ ਜਾਣੇ। ਫਿਰ ਜੂਡੋ ਮੇਰੀ ਗੇਮ ਆਪਣੀ ਆ, ਉਹਦੇ ਵਿੱਚ ਵੀ ਮੈਂ ਜਿਹੜੇ ਆ 15-20 ਬੱਚੇ, 22 ਬੱਚੇ ਜ਼ਰੂਰ ਲੈ ਕੇ ਜਾਂਦੀ ਹਾਂ।
ਠੀਕ ਹੈ ਮੈਮ। ਠੀਕ ਹੈ ਜੀ। ਠੀਕ ਹੈ ਜੀ।
ਤੇ ਨਾਲ ਦੇਖੋ ਕਰਾਟਿਆਂ ਵਿੱਚ ਵੀ ਸਾਡੀ ਇੱਕ ਲੜਕੀ ਸੀਗੀ, ਉਹ ਸਟੇਟ ਉਹ ਵੀ ਖੇਲ ਆਈ ਸੀਗੀ, ਉਹਦਾ ਡਿਸਟ੍ਰਿਕਟ ਦੀ ਵਿਨਰ ਸੀਗੀ ਉਹ।
ਕਿਆ ਬਾਤ।
ਤੇ ਡਿਪਾਰਟਮੈਂਟ ਦੇ ਟੂਰਨਾਮੈਂਟ ਹੁੰਦੇ, ਅਸੀਂ ਡਿਪਾਰਟਮੈਂਟ ਦੇ ਟੂਰਨਾਮੈਂਟ ਲੈ ਜਾਂਦੇ ਹਾਂ।
ਬਹੁਤ ਬਹੁਤ ਵਧੀਆ ਮੈਮ ਫਿਰ ਤਾਂ। ਠੀਕ ਹੈ, ਬਹੁਤ ਵਧੀਆ ਗੱਲ ਹੈ ਮੈਮ। ਚਲੋ ਹੁਣ ਤਾਂ ਤੁਹਾਨੂੰ ਗਰਾਊਂਡ ਆ ਗਈ ਆ, ਹੁਣ ਤਾਂ ਤੁਸੀਂ ਹੋਰ ਬੱਚੇ ਕੱਢੋਗੇ ਵਧੀਆ, ਜਿਹੜੇ player ਬਣਨਗੇ, ਤੁਹਾਡਾ ਵੀ, ਮਾਪੇ ਦਾ, ਸਕੂਲ ਦਾ, ਇਸ ਪਿੰਡ ਦਾ, ਪੰਜਾਬ ਦਾ ਨਾਮ ਰੋਸ਼ਨ ਕਰਨਗੇ ਨਾ।
ਹਾਂਜੀ, ਅਸੀਂ ਹਾਂਜੀ। ਹਾਂਜੀ, ਸਾਡਾ ਹਾਂਜੀ, ਅਸੀਂ ਸਾਰੇ ਸਰਪੰਚ ਸਾਹਿਬ ਦਾ, ਉਹਨਾਂ ਦੀ ਸਾਰੀ ਪੰਚਾਇਤ ਮੈਂਬਰ ਦਾ, ਗੁਰੂ ਜੀ ਦਾ, ਤੁਹਾਡਾ, ਸਾਰੇ ਪਿੰਡ ਵਾਸੀਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ। ਸਪੈਸ਼ਲੀ ਸਾਡੇ ਪ੍ਰਿੰਸੀਪਲ ਮੈਡਮ ਜਿਹੜੇ ਸਾਡੇ ਬਹੁਤ ਕੋਆਪਰੇਟਿਵ ਆ, ਜਿੱਦਾਂ ਹੀ ਮੈਨੂੰ ਕਦੇ ਮੁਸ਼ਕਲ ਨਹੀਂ ਆਈ।
ਜੀ ਜੀ ਜੀ। ਨਹੀਂ, ਅਸੀਂ ਪੜ੍ਹੇ ਹੋਏ ਆ ਮੈਮ ਕੋਲ ਜੀ।
ਹਾਂਜੀ, ਤੁਸੀਂ ਸਟੂਡੈਂਟ ਵੀ ਇਹਨਾਂ ਦੇ ਰਹੇ ਆ ਤੇ ਸਾਨੂੰ ਇਹਨਾਂ ਤੋਂ ਕਦੇ ਮਤਲਬ ਇਹੀ ਹੁੰਦਾ, ਬੰਦਾ ਤਾਂ ਹੀ ਅੱਗੇ ਜਾਂਦਾ ਜੇ ਪਿੱਛੋਂ ਉਹਨੂੰ ਬੈਕਅਪ ਅੱਛਾ ਹੋਵੇ।
ਅਸੀਂ ਹਾਂਜੀ, ਸਟੂਡੈਂਟ ਇਹਨਾਂ ਦੇ ਜੀ। ਬੈਕਅਪ, ਬਿਲਕੁਲ ਮੈਮ, ਬਿਲਕੁਲ।
ਹਾਂਜੀ, ਕਦੇ ਮੈਨੂੰ ਮੁਸ਼ਕਲ ਨਹੀਂ ਆਈ ਇਹਨਾਂ ਚੀਜ਼ਾਂ।
Thank you ma'am. ਚਲੋ ਅੱਗੇ ਵੀ ਮੁਸ਼ਕਿਲ ਨਹੀਂ ਆਉਣ ਦਿੰਦੇ।
ਹਾਂਜੀ।
ਸਾਰੀ ਪੰਚਾਇਤ, ਸਾਰਾ ਨਗਰ, NRI ਵੀ ਸਾਰਾ ਨਾਲ ਆ ਜੀ।
ਨਹੀਂ, ਇਹ ਨਗਰ ਮੇਰੇ ਨਾਲ ਹਮੇਸ਼ਾ ਤੋਂ, ਮੈਂ ਆਫੀਸ਼ੀਏਟ ਵੀ ਕੀਤਾ ਇਸ ਸਕੂਲ 'ਚ ਤੇ ਗਾਇਬ ਗਾਇਬ ਮੈਨੂੰ ਕਦੇ ਮੁਸ਼ਕਲ ਨਹੀਂ ਆਈ ਇਸ ਸਕੂਲ।
ਹਾਂਜੀ ਹਾਂਜੀ, ਨਹੀਂ ਬਹੁਤ ਵਧੀਆ। ਚਲੋ ਅੱਗੇ ਆਪਾਂ ਹੋਰ ਵਧੀਆ ਬੱਚਿਆਂ ਲਈ ਕੰਮ ਕਰਾਂਗੇ ਰਲ ਮਿਲ ਕੇ।
ਮੈਂ 18 ਸਾਲ ਤੋਂ ਇਸ ਸਕੂਲ 'ਚ ਹੀ ਹਾਂ।
ਠੀਕ ਹੈ, thank you ma'am very much ਜੀ।
ਹਾਂਜੀ, ਠੀਕ ਹੈ ਜੀ, thank you ਜੀ, thank
Thank you ਬੇਟਾ। ਸਾਡੀ ਤੁਹਾਡੇ ਲਈ ਅਰਦਾਸ ਆ, ਤੁਸੀਂ ਹੋਰ ਅੱਗੇ ਜਾਓ, ਆਪਣੇ ਮਾਤਾ ਪਿਤਾ ਦਾ, ਆਪਣੇ ਸਕੂਲ ਦਾ, ਟੀਚਰ ਸਾਹਿਬਾਨ ਦਾ, ਪਿੰਡ ਦਾ ਨਾਮ ਰੋਸ਼ਨ ਕਰੋ। All the best. ਆ ਇੱਕ ਨਾ ਬੜਾ ਭਾਵੁਕ ਜਿਹਾ ਦੇਖੋ ਮੌਕਾ ਬਣ ਗਿਆ, ਇਸ ਧੀ ਦਾ ਮਨ ਭਰਿਆ ਆ ਜਿਹਨਾਂ ਨੂੰ ਗਰਾਊਂਡ ਮਿਲੀ ਆ। ਕਿਹੋ ਜਿਹਾ ਮੌਕਾ ਹੋਊਗਾ, ਕਿਹੋ ਜਿਹੇ ਟਾਈਮ ਕੱਟਿਆ ਹੋਊਗਾ ਯਾਰ ਇਹਨਾਂ ਨੇ। ਪੁੱਤ ਕੋਈ ਨਹੀਂ, ਤੁਹਾਡੀ ਆ ਗਰਾਊਂਡ ਹੁਣ, ਹੈਂ। ਇਹ ਹੰਝੂ ਬਹੁਤ ਕੁਝ ਬਿਆਨ ਕਰਦੇ ਆ ਨਾ, ਬੱਚਿਆਂ ਦੇ ਕਿੰਨੇ ਕਿੰਨੇ ਸੁਪਨੇ ਹੋਊਗੇ। ਅੱਜ ਇਸ ਪੰਚਾਇਤ ਨੇ, ਲੰਬੜਦਾਰ ਪਰਿਵਾਰ ਨੇ, ਹੋਰ ਮੋਹਤਬਰ ਸੱਜਣਾ ਨੇ ਜਿਹੜਾ ਇਹ ਗਰਾਊਂਡ ਦਿੱਤੀ ਆ ਨਾ, ਇਹ ਹੰਝੂ ਇਹ ਬਹੁਤ ਕੁਝ ਕਹਿ ਰਹੇ ਆ। ਇਸ ਚੀਜ਼ ਨੂੰ ਅਹਿਸਾਸ ਜ਼ਰੂਰ ਕਰਿਓ ਕਿ ਕਿੱਦਾਂ ਦਾ ਉਹਦਾ ਮਨ ਹੋਣਾ, ਅੱਜ ਗਰਾਊਂਡ ਮਿਲੀ ਹੈ ਤਾਂ ਉਹ ਬੱਚੀ ਭਾਵੁਕ ਹੋ ਗਈ ਕਿ ਸਾਨੂੰ ਗਰਾਊਂਡ ਮਿਲੀ ਆ। ਸੋ ਇੱਕ ਵਾਰ ਫੇਰ ਵਧਾਈ ਆ ਸਾਰੀਆਂ ਬੱਚੀਆਂ ਨੂੰ ਜਿਹਨਾਂ ਨੂੰ ਗਰਾਊਂਡ ਪ੍ਰੋਵਾਈਡ ਹੋਈ ਆ, ਸਕੂਲ ਦੇ ਸਟਾਫ ਨੂੰ ਤੇ ਪੰਚਾਇਤ ਮੈਂਬਰਾਂ ਨੂੰ ਤੇ ਸਾਰੇ NRI ਵੀਰ ਜਿਹੜੇ ਸਹਿਯੋਗ ਕਰਦੇ ਆ, ਤੇ ਵਧਾਈ ਉਸ ਲੰਬੜ ਪਰਿਵਾਰ ਨੂੰ ਵੀ ਆ ਜਿਨ੍ਹਾਂ ਨੇ ਸਹਿਯੋਗ ਕੀਤਾ ਆ ਪੂਰੀ ਪੰਚਾਇਤ ਦਾ ਇਹਨਾਂ ਬੱਚੀਆਂ ਦੇ ਭਵਿੱਖ ਲਈ ਇਹ ਲੀਜ਼ ਤੇ ਦੇਣ ਲਈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।